ਯਾ ਪਹਿਲਾਂ ਨਾ ਜ਼ਮਾਨੇ ਹੁੰਦੇ ਸੀ, ਪਹਿਲੇ ਜ਼ਮਾਨੇ ਹੁੰਦੇ ਸੀ, ਬਹੁਤ ਚੰਗੇ ਹੁੰਦੇ ਸੀ। ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਨਾ, ਅਸੀਂ ਵੀ ਲੋਕਾਂ ਦੇ ਘਰਾਂ ਵਿੱਚ ਟੀ ਵੀ ਦੇਖਣ ਜਾਂਦੇ ਹੁੰਦੇ ਸੀ। ਐਤਵਾਰ ਸ਼ਾਮ ਨੂੰ ਚਾਰ ਵਜੇ ਨਾ ਇੱਕੋ ਹੀ ਵੀਡੀਓ ਫਿਲਮ ਆਉਂਦੀ ਹੁੰਦੀ ਸੀ। ਉਹ ਵੀ blanket black and white ਨਾ ਟੀ ਵੀ ਹੁੰਦੇ ਸੀ ਅਤੇ ਇੱਕ ਹੀ ਵੀਡੀਓ ਹਫ਼ਤੇ ਵਿੱਚ ਇੱਕ ਵੀਡੀਓ ਆਉਂਦੀ ਹੁੰਦੀ ਸੀ। ਅਤੇ ਬਹੁਤ ਚਾਅ ਚੜ੍ਹਦਾ ਹੁੰਦਾ ਸੀ, ਬਹੁਤ ਚਾਅ ਚੜ੍ਹਦਾ ਹੁੰਦਾ ਸੀ ਕਿ ਅੱਜ ਅੱਜ ਚਾਰ ਵਜੇ ਫਿਲਮ ਆਉਣੀ ਹੈ। ਉਹ ਫਿਲਮ ਨੂੰ ਦੇਖਣ ਵਾਸਤੇ ਅਸੀਂ ਲੋਕਾਂ ਦੇ ਘਰ ਜਾਂਦੇ ਹੁੰਦੇ ਸੀ, ਕਿਉਂਕਿ ਸਾਡੇ ਘਰ ਟੀ ਵੀ ਨਹੀਂ ਹੁੰਦਾ ਸੀ। ਫਿਰ ਅਸੀਂ ਲੋਕਾਂ ਦੇ ਘਰ ਜਾਂਦੇ ਹੁੰਦੇ ਸੀ। ਸਾਢੇ ਸੱਤ ਵਜੇ ਦੀਆਂ ਖਬਰਾਂ ਆਉਂਦੀਆਂ ਸੀ। ਫਿਰ ਉਸ ਟਾਈਮ ਫਿਰ ਘਰ ਬਾਹਰ ਵੀ ਨਿਕਲ ਕੇ ਦੇਖਣਾ, ਬਹੁਤ ਹਨੇਰਾ ਪਿਆ ਹੁੰਦਾ ਸੀ। ਫਿਰ ਕਈ ਵਾਰ ਘਰ ਮੁੜ ਜਾਣਾ, ਫਿਰ ਕਈ ਵਾਰ ਉੱਥੇ ਹੀ ਬੈਠੇ ਰਹਿਣਾ। ਹੁਣ ਹੁਣ ਖਬਰਾਂ ਖਤਮ ਹੁੰਦੀਆਂ ਨੇ, ਹੁਣ ਹੁੰਦੀਆਂ ਨੇ, ਹੁਣ ਹੁੰਦੀਆਂ ਨੇ, ਉਹਦਾ ਟਾਈਮ ਦਾ ਵੀ ਇੰਨਾ ਪਤਾ ਨਹੀਂ ਲੱਗਦਾ ਸੀ। ਅਤੇ ਬਸ ਬੈਠੇ ਰਹਿਣਾ, ਬੈਠੇ ਰਹਿਣਾ। ਫਿਰ ਜਦੋਂ ਖਤਮ ਹੋ ਜਾਣੀਆਂ ਖਬਰਾਂ, ਫਿਰ ਉਸ ਤੋਂ ਬਾਅਦ ਫਿਰ ਪੂਰੀ ਵੀ ਜਿਹੜੀ ਹੁੰਦੀ ਸੀ ਨਾ ਫਿਲਮ, ਫਿਰ ਵੇਖ ਕੇ ਆਉਂਦੇ ਹੁੰਦੇ ਸੀ। ਬਹੁਤ ਪਿਆਰਾ ਸਮਾਂ ਸੀ, ਬਹੁਤ ਪਿਆਰੇ ਦਿਨ ਸੀ ਉਹ। ਅਤੇ ਜਦੋਂ ਸਿਰ ਨਹਾਉਣਾ ਪੈਂਦਾ ਹੁੰਦਾ ਸੀ, ਮੰਮੀ ਹੋਰੀ ਨਵਾਉਂਦੇ ਹੁੰਦੇ ਸੀ, ਉਦੋਂ ਬਹੁਤ ਰੋਂਦੇ ਹੁੰਦੇ ਸੀ। ਇੱਕ ਕਾਲਾ ਸਾਬਣ ਹੁੰਦਾ ਹੁੰਦਾ ਸੀ, ਕਾਲੇ ਰੰਗ ਦਾ, ਟਿੱਕੀ ਕਹਿੰਦੇ, ਟਿੱਕੀ ਸਾਬਣ, ਉਹਦੇ ਨਾਲ ਮੰਮੀ ਹੋਰੀ ਨਵਾਉਂਦੇ ਹੁੰਦੇ ਸੀ। ਬਹੁਤ ਚੰਗਾ ਵਧੀਆ ਸਮਾਂ ਸੀ, ਬਹੁਤ ਇੰਜੋਏ ਕੀਤਾ।